ਦੀ ਆਵਾਜ਼ ਆਈ ਹੈ ਨਾ, ਮੈਨੂੰ ਲੱਗਦਾ ਵੀ ਹੁਣ ਝਾੜੂ ਫਿਰ ਗਿਆ। ਸੋ ਮੇਰੀ ਬੇਨਤੀ ਹੈ, ਤਗੜੇ ਹੋ ਕੇ, ਮੇਰਾ ਵੱਡਾ ਭਰਾ, ਤਗੜੇ ਹੋ ਕੇ।
ਅਮਨ ਸ਼ੇਰ ਸਿੰਘ ਸ਼ੈਰੀ ਕਲਸੀ।
ਉਹ ਤੂੰ ਤੇ ਕੱਢਣੀ ਹੈ, ਪਿੰਡ ਵਾਲਿਆਂ ਨਾਲ ਗੱਲ ਕਰ ਲੈਂਦੇ। ਹੁਣੇ ਦੱਸ ਦੇਣਾ ਤੈਨੂੰ ਸਰਪੰਚਾ ਰੰਧਾਵਾ ਸਾਹਿਬ, ਹੁਣੇ ਦੱਸ ਦੇਣਾ ਪਿੰਡ ਕਿੰਨੀ ਲੀਡ ਤੇ ਜਿੱਤਦਾ। ਮੈਂ ਇੱਕ ਨਾਰਾ ਲਾਉਣ ਲੱਗਾ, ਦੋਵੇਂ ਬਾਹਾਂ ਖੜੀਆਂ ਕਰਕੇ ਆਵਾਜ਼ ਹੋਣੀ ਚਾਹੀਦੀ ਹੈ। ਔਰ ਇਹ ਵੀ ਬੇਨਤੀ ਹੈ, ਜਿਨ੍ਹਾਂ ਤੈਨੂੰ ਵੋਟਾਂ ਨਹੀਂ ਵੀ ਪਾਈਆਂ, ਉਹਨਾਂ ਦੇ ਘਰ ਦੇ ਵੀ ਦਰਵਾਜ਼ੇ ਖੜਕਾ ਦਿਓ। ਕਹਿੰਦੇ ਕਹਿੰਦੇ ਸਰਪੰਚ ਬਣ ਗਿਆ ਮੈਂ, ਮੇਰਾ ਐਮਐਲਏ ਬਣਾ ਦਿਓ, ਤੁਹਾਡੇ ਵੀ ਕੋਈ ਕੰਮ ਮੈਂ ਰੁਕਣ ਨਹੀਂ ਦਊਂਗਾ, ਤੁਹਾਡੇ ਵੀ ਕੰਮ ਕਰੂੰਗਾ। ਜੇ ਮੈਂ ਚੰਗੇ ਕੰਮ ਕਰੂੰਗਾ ਤੇ ਗਾਂਹ ਮੈਨੂੰ ਤੂੰ ਕਿਹਾ ਸੀ ਦੋ ਸੌ ਦੀ ਲੀਡ ਕਰਾਉਂਗਾ, ਠੀਕ ਆ। ਮੈਂ ਕਹਿੰਦਾ ਜਿਹੜੇ ਬਾਕੀ ਦੇ ਵੀ ਰਹਿ ਗਏ, ਉਹ ਵੀ ਝਾੜੂ ਝੂੜੂ ਫੇਰ ਦਿਓ, ਮੁਕਾਓ ਕੰਮ। ਐਡਾ ਪਰਿਵਾਰ ਆ ਤੇਰੇ ਨਾਲ, ਬੰਦੇ ਦੱਸ ਨਹੀਂ ਮਾਣ, ਤੂੰ ਆਏ ਮਾਰੀ ਢਾਈ ਤਿੰਨ ਸੌ ਪਰਿਵਾਰ ਇਕੱਠਾ ਹੋ ਗਿਆ, ਇਹ ਬੜੀ ਵੱਡੀ ਗੱਲ ਆ। ਪਰ ਹੁਣੇ ਤੈਨੂੰ ਮੈਂ ਹਾਰ ਜਿੱਤ ਦੱਸ ਦੇਣਾ, ਇਹਨਾਂ ਦੇ ਵਿੱਚੋਂ ਕਿੰਨਾ ਕਿੰਨਾ ਨੇ ਜ਼ੋਰ ਲਾਉਣਾ। ਦੋਵੇਂ ਬਾਹਾਂ ਖੜੀਆਂ ਕਰਕੇ ਆਵਾਜ਼ ਹੋਣੀ ਚਾਹੀਦੀ ਹੈ, ਪਿੰਡ ਖਲੋਤੇ ਨੇ ਸਾਰੇ ਪਿੰਡ 'ਚ ਆਵਾਜ਼ ਨਾ ਗਈ ਤੇ ਫਿਰ ਮਜ਼ਾ ਕੀ? ਆਮ ਆਦਮੀ ਪਾਰਟੀ। ਕਿਆ ਬਾਤ ਹੈ। ਉਹ ਜਿਹੜੀ ਹੁਣ ਮੈਂ ਇਸ ਤਰ੍ਹਾਂ ਇੱਕ ਪਿੰਡ ਚਲ ਗਿਆ, ਮੇਰੀਆਂ ਵੋਟਾਂ ਸੀ ਉਦੋਂ, ਮੈਂ ਇਸ ਤਰ੍ਹਾਂ ਹੀ ਗੱਲ ਕੀਤੀ, ਮੈਂ ਕਿਹਾ ਵੀ ਇਸ ਤਰ੍ਹਾਂ ਭਗਵੰਤ ਮਾਨ ਦੀ ਸਰਕਾਰ ਆਈ, ਪਚਾਨਵੇਂ ਪਰਸੈਂਟ ਲੋਕਾਂ ਦੇ ਬਿੱਲ ਜ਼ੀਰੋ ਆਏ। ਉਹ ਮੇਰੀ ਇਸ ਤਰ੍ਹਾਂ ਹੀ ਇੱਕ ਮਾਂ ਸੀ ਬਜ਼ੁਰਗ, ਕਹਿੰਦੀ ਪੁੱਤਰਾ ਮੇਰਾ ਤਾਂ ਤੀਹ ਹਜ਼ਾਰ ਆਇਆ। ਮੈਂ ਕਿਹਾ ਅੱਛਾ, ਮੈਂ ਕਿਹਾ ਹੁਣ ਬਾਕੀ ਮੀਟਿੰਗਾਂ ਬਾਅਦ ਚ ਕਰਦੇ, ਪਹਿਲਾਂ ਇਹ ਫੈਸਲਾ ਕਰ। ਮੈਂ ਸਾਰੇ ਐਕਸੀਅਨ ਜੇਈ ਉਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਵੀ ਯਾਰ ਇੰਨਾ ਬਿੱਲ ਕਿਤਨਾ ਆ ਸਕਦਾ? ਚਲੋ ਅਫਸਰ ਚੰਗੇ ਸੀ, ਉਹਨਾਂ ਨੂੰ ਲੱਗਾ ਵੀ ਕਿਤੇ ਤਾਰ ਤੂਰ ਦਾ ਟਾਈਮ ਸੀ ਥੋੜਾ ਜਿਹਾ, ਉਹ ਕਦੀ ਅੰਦਰ ਆਉਣ, ਕਦੀ ਬਾਹਰ ਜਾਣ, ਕਦੀ ਫੇਰ ਬਹਿਣ, ਕਦੀ ਮੀਟਰ ਵੇਖਣ, ਕਦੀ ਤਾਰਾਂ ਵੇਖਣ ਵੀ ਇਹਨਾਂ ਬਿੱਲ ਆ ਕਿਤਨਾ ਗਿਆ। ਹਾਰ ਕੇ ਜਦੋਂ ਬੇਬੇ ਬਿੱਲ ਲੈ ਕੇ ਆਈ ਨਾ, ਅੱਗੋਂ ਕਹਿੰਦੇ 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 ਬਿੱਲ ਤੇ ਆਪੇ ਆਉਣਾ ਸੀ, ਦੋਵਾਂ ਸਾਲਾਂ ਤੋਂ ਤਾਂ ਬਿੱਲ ਤਾਰਿਆ ਨਹੀਂ, ਉਹਨੂੰ ਵਿਆਜ ਲੱਗ ਲੱਗ ਆਈ ਜਾਂਦਾ ਹੈ। ਤੇ ਹੁਣ ਇਹ ਨਾ ਹੋਵੇ ਮੈਂ ਇੱਥੇ ਬੁਲਾਵਾਂ ਅਫਸਰ ਤੇ ਉਹ ਵੀ ਕਹਿੰਦੇ ਵੀ ਡੇਢ ਸਾਲ ਹੋ ਗਿਆ ਬਿੱਲ ਨਹੀਂ ਭਰਿਆ। ਹਰ ਮਹੀਨੇ ਏਸੀ ਕਿੰਨੇ ਲੱਗੇ? ਇਹ ਤਾਰਾਂ ਗਵਾਂਢੀ ਤੇ ਨਹੀਂ ਜੋੜ ਪਾਈ ਫਿਰਦੇ, ਇਹ ਵੀ ਚੈੱਕ ਕਰਾਉਣਾ ਪੈਣਾ।
ਇਹ ਗੱਲ ਦਾ ਨਹੀਂ ਸਾਨੂੰ ਪਤਾ, ਸਾਨੂੰ ਬਿੱਲ ਬਹੁਤ ਜ਼ਿਆਦਾ ਆਉਂਦੇ ਆ।
ਇਹ ਇਹ ਫਿਰ ਇੱਕ ਥੋੜਾ ਹੈ।
ਬਿੱਲ ਸਾਡਾ ਚੈੱਕ ਕਰ ਸਕਦੇ ਨਹੀਂ, ਇਹ ਕਹਿੰਦੇ ਨਾ ਬਿੱਲ
ਮੈਂ ਕਰਾ ਦਾਂਗਾ।
ਇਹ ਕਿਹੜੀ ਗੱਲ ਹੈ? ਛੇ ਸੌ ਯੂਨਿਟ ਫਰੀ ਹੈ, ਫਿਕਰ ਨਹੀਂ ਕਰਨਾ, ਛੇ ਸੌ ਯੂਨਿਟ ਫਰੀ ਹੈ। ਜਿੱਥੇ ਵੀ ਕਿਤੇ ਦਿੱਕਤ ਲੱਗਦੀ ਹੈ ਸਰਪੰਚਾ, ਇਹਨੂੰ ਮੁੰਡਾ ਖੁੰਡਾ ਤਾਂ ਐਵੇਂ ਨਹੀਂ ਬਣਾਇਆ, ਇਹ ਮੋਟਰਸਾਈਕਲ ਦੀ ਟੈਂਕੀ ਹੁਣ ਫੁੱਲ ਰੱਖਿਆ ਕਰ, ਤੈਨੂੰ ਦੱਸਤਾ ਏ। ਸੋ ਬੇਨਤੀ ਹੈ, ਤਗੜੇ ਹੋ ਜਾਓ। ਪਰ ਇੱਕ ਦੁੱਖ ਵੀ ਹੈ dera baba nanak ਵਾਲੇ, ਦੁੱਖ ਇਸ ਗੱਲ ਦਾ ਹੈ, ਸਤਾਰਾਂ ਚ ਵੀ ਸਾਡਾ ਐਮਐਲਏ ਨਹੀਂ ਬਣ ਸਕਿਆ ਤੁਹਾਡੇ।
ਮੰਨਦੇ ਹੋ? ਬਾਈ ਦੇ ਵਿੱਚ ਵੀ ਸਾਡਾ ਭਰਾ ਗੁਰਦੀਪ ਰੰਧਾਵਾ ਜਿੱਤ ਨਹੀਂ।
ਵੀਹ ਤਰੀਕ ਨੂੰ ਝਾੜੂ ਦੇ ਨਿਸ਼ਾਨ ਤੇ ਜਿਹੜੀਆਂ ਵੋਟਾਂ ਪਾਉਣੀਆਂ। ਇੱਕ ਮੈਨੂੰ ਕਈਆਂ ਪਿੰਡਾਂ 'ਚ ਅਜੇ ਵੀ ਸ਼ਿਕਾਇਤ ਆਉਣ ਡਈ ਹੈ। ਹੁਣ ਤਾਂ ਪਿੰਡਾਂ 'ਚ ਇਲੈਕਸ਼ਨਾਂ ਹੋ ਕੇ ਸਰਪੰਚ ਬਣੇ ਨਾ, ਮੈਂ ਤਾਂ ਨਹੀਂ ਪਿਛਲੀਆਂ ਸਰਕਾਰਾਂ ਵਾਂਗੂ ਸਰਪੰਚ ਬਣਾ।
ਹੁਲਾਰਾ
ਬਹੁਤ ਜ਼ਬਰਦਸਤ, ਮਤਲਬ ਅਸੀਂ ਘੱਟੋ ਘੱਟ ਤੀਹ ਹਜ਼ਾਰ ਵੋਟਾਂ ਨਾਲ ਜਿੱਤਾਂਗੇ, ਜਿੰਨਾ ਜ਼ਬਰਦਸਤ ਹੰਗਾਰਾ dera baba nanak ਦੇ ਵਿੱਚ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਦੇ ਹੱਕ 'ਚ ਮਿਲ ਰਿਹਾ। ਜਿਹੜਾ ਢਾਈ ਸਾਲ ਦਾ ਰਾਜ ਹੈ, ਉਹ ਜੋ ਕੁਝ ਕੀਤਾ ਮਾਨ ਸਾਹਿਬ ਨੇ, ਉਹ ਤੇ ਲੋਕ ਬਹੁਤ ਖੁਸ਼ ਨੇ। ਔਰ ਸੁੱਖੀ ਰੰਧਾਵੇ ਦੇ ਜਿਹੜੀਆਂ ਵਧੀਕੀਆਂ ਨੇ, ਗੁੰਡਾਗਰਦੀ ਹੈ, ਉਹ ਤੋਂ ਲੋਕ ਬਹੁਤ ਪਰੇਸ਼ਾਨ ਆ ਤੇ ਉਹਨੂੰ ਸਜ਼ਾ ਦੇਣ ਦੇ ਪੂਰਾ ਮਤਲਬ ਜਿਹੜਾ ਉਹ ਹੱਕ ਦੇ ਕਰਕੇ ਅਸੀਂ ਜਿਹੜਾ dera baba nanak ਦੀ ਸੀਟ ਜਿਹੜੀ ਆ ਬਹੁਤ ਵੱਡੀ ਲੀਡ ਨਾਲ ਜਿੱਤਾਂਗੇ। ਹਾਂ,
ਅਕਾਲੀ ਦਲ ਦਾ ਜਦੋਂ ਹੁਣ ਬਾਈਕਾਟ ਹੋ ਗਿਆ ਤਾਂ ਮੁਕਾਬਲਾ ਕਿਹੜੀ ਪਾਰਟੀ ਨਾਲ ਵੇਖਦੇ ਹੋ?
ਕਾਂਗਰਸ।
ਕਾਂਗਰਸ ਨਾਲ ਮੁਕਾਬਲਾ ਕਿੰਨਾ ਕੁ ਸਖਤ ਮੁਕਾਬਲਾ ਹੈ?
ਹਾਂ, ਨਾ ਜੇ ਕੋਈ ਸਕਦੀ ਅਸੀਂ ਉਹ ਬਹੁਤ ਪਿੱਛੇ ਆ ਸਾਡੇ ਤੋਂ, ਪਰ ਉਹੀ ਨੇ ਮੈਦਾਨ ਦੇ ਵਿੱਚ।
ਜੇ ਓਵਰਆਲ ਦੇਖਿਆ ਜਾਵੇ ਤਾਂ ਸੱਤ ਦਿਨ ਵੱਧ ਗਏ ਨੇ, ਉਹਦੇ ਨਾਲ ਫਾਇਦਾ ਹੋਏਗਾ ਕਿ ਨੁਕਸਾਨ?
ਨਹੀਂ ਜੀ, ਫਾਇਦਾ ਕੋਈ ਨਹੀਂ। ਅਸੀਂ ਲੋਕਾਂ ਨੂੰ ਇਹੀ ਚਾਹੁੰਦੇ ਵੀ ਹਰ ਬੰਦੇ ਨੂੰ ਮਿਲਿਆ ਜਾਵੇ, ਹਰ ਪਿੰਡ 'ਚ ਜਾਇਆ ਜਾਵੇ, ਹਰ ਮੁਹੱਲੇ 'ਚ ਜਾਇਆ ਜਾਵੇ। ਸਾਨੂੰ ਟਾਈਮ ਮਿਲ ਗਿਆ, ਹੋਰ ਕੋਈ ਗੱਲ ਵਧੀਆ।
ਜੇ ਮੁਕਾਬਲੇ ਦੀ ਗੱਲ ਕੀਤੀ ਜਾਵੇ ਤਾਂ ਸੁਖਜਿੰਦਰ ਰੰਧਾਵਾ ਡਿਪਟੀ ਸੀਐਮ ਰਹੇ ਨੇ, ਹੋਮ ਮਿਨਿਸਟਰ ਰਹੇ ਨੇ, ਕੀ ਲੱਗਦਾ ਲੰਬੇ ਸਮੇਂ ਤੋਂ ਉਹਨਾਂ ਦੀ ਪਕੜ ਇਸ ਹਲਕੇ ਤੇ ਹੈ?
ਕਦੀ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਮੁੱਖ ਮੰਤਰੀ ਰਹੇ, ਕੈਪਟਨ ਅਮਰਿੰਦਰ ਦੋ ਵਾਰ ਮੁੱਖ ਮੰਤਰੀ, ਬੀਬੀ ਭੱਠਲ ਮੁੱਖ ਮੰਤਰੀ ਰਹੀ, ਚੰਨੀ ਮੁੱਖ ਮੰਤਰੀ ਰਿਹਾ।
ਅਹ ਸੁਖਜਿੰਦਰ ਰੰਧਾਵੇ ਦੀ।
ਕਿਹੜੇ ਕਿਹੜੇ ਵੱਡੇ ਮੁੱਖ ਮੰਤਰੀ ਲੋਕਾਂ ਨੇ ਹਰਾਤੇ। ਇਹ ਤਾਂ ਕੁਛ ਵੀ ਨਹੀਂ ਜ਼ਿਆਦਾ ਡਿਪਟੀ ਮੁੱਖ ਮੰਤਰੀ। ਜਿੱਦਾਂ ਪੰਜਾਬ 'ਚ ਲੋਕਾਂ ਨੇ ਮਾਂਜਾ ਫੇਰਿਆ, ਉੱਦਾਂ ਇੱਥੇ ਫਿਰ।
ਧੰਨਵਾਦ।